ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹਾਂਗਾ ਯੂਨਾਨੀ ਮੈਡੀਸਿਨ ਦੀ ਬਹੁਤ ਹੀ ਸ਼ਾਨਦਾਰ ਗੋਲੀ, ਜਿਸ ਦਾ ਨਾਮ ਹੈ ਨਾਈਟ ਗੋਲਡ, ਜਿਸ ਨੂੰ ਕਿ ਮੂਨ ਕੰਪਨੀ ਨੇ ਤਿਆਰ ਕੀਤਾ ਗਿਆ ਹੈ। ਬਹੁਤ ਹੀ ਬੇਸ਼ੁਮਾਰ ਆਯੁਰਵੈਦਿਕ ਜੜੀ ਬੂਟੀਆਂ ਨੂੰ ਮਿਲਾ ਕੇ ਇਹ ਜਿਹੜੀ ਗੋਲੀ ਤਿਆਰ ਕੀਤੀ ਗਈ ਹੈ ਔਰ ਇਸ ਗੋਲੀ ਦੇ ਉੱਪਰ ਗੋਲਡਨ ਵਰਕ ਕੀਤਾ ਗਿਆ ਹੈ, ਗੋਲਡ ਦਾ ਵਰਕ ਇਹਨੂੰ ਲਗਾਇਆ ਗਿਆ ਹੈ। ਇਹ ਸਪੈਸ਼ਲ ਗੋਲੀ ਗੋਲਡ ਵਰਕ ਹੈਗੀ ਹੈ, ਗੋਲਡਨ ਗੋਲੀ ਹੈਗੀ ਹੈ। ਇਹ ਗੋਲੀ ਕੰਮ ਕਿੱਥੇ ਕਰਦੀ ਹੈ? ਜਿਹੜੇ ਵੀ ਦੋਸਤਾਂ ਵੀਰਾਂ ਨੂੰ ਇਰੈਕਟਾਈਲ ਡਿਸਫੰਕਸ਼ਨ, ਸ਼ੀਘਰ ਪਤਨ, ਟਾਈਮਿੰਗ ਦੀ ਪ੍ਰੋਬਲਮ ਹੈ ਜਾਂ ਕਿਸੇ ਵੀ ਕਾਰਨ ਕਰਕੇ ਸੈਕਸੁਅਲ ਵੀਕਨੈਸ ਹੈ, ਵੀਰਜ ਅ, ਜਿਹੜਾ ਪਤਲਾ ਹੈਗਾ, ਜੋ ਆਪਣੀ ਕਲੀਨਿਕ ਦੇ ਵਿੱਚ ਆਮ ਤੌਰ ਤੇ ਜਿਹੜੇ ਪੇਸ਼ੈਂਟ ਆਉਂਦੇ ਰਹਿੰਦੇ ਆ, ਤਾਂ ਤੁਸੀਂ ਉੱਥੇ ਇਸ ਨੂੰ ਯੂਜ਼ ਕਰ ਸਕਦੇ ਹੋ। ਸਭ ਤੋਂ ਪਹਿਲੀ ਮੈਂ ਇਹ ਗੱਲ ਕਲੀਅਰ ਕਰਨਾ ਚਾਹਾਂਗਾ, ਇਸ ਗੋਲੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸਟੀਰੋਇਡ ਨਹੀਂ ਹੈਗਾ। ਤੁਸੀਂ ਆਪਣੀ ਪ੍ਰੈਕਟਿਸ ਦੇ ਵਿੱਚ ਬਹੁਤ ਹੀ ਅੱਛੇ ਰਿਜ਼ਲਟ ਲੈ ਸਕਦੇ ਹੋ। ਇਹ ਗੋਲੀ ਦੋ ਤਰ- ਤਰੀਕੇ ਨਾਲ ਕੰਮ ਕਰਦੀ ਹੈ। ਅਗਰ ਤੁਸੀਂ ਇਸ ਨੂੰ ਇਨਸਟੈਂਟ ਰਿਜ਼ਲਟ ਲੈਣਾ ਚਾਹੁੰਦੇ ਹੋ ਤਾਂ ਉੱਥੇ ਵੀ ਇਹਦੇ ਬਹੁਤ ਅੱਛੇ ਰਿਜ਼ਲਟ ਹੈਗੇ ਆ। ਐਕਟੀਵਿਟੀ ਤੋਂ ਦੋ ਜਾਂ ਤਿੰਨ ਘੰਟੇ ਪਹਿਲਾਂ ਤੁਸੀਂ ਇੱਕ ਗੋਲੀ ਯੂਜ਼ ਕਰਵਾ ਸਕਦੇ ਹੋ। ਅਗਰ ਇਸ ਨੂੰ ਲੌਂਗ ਟਾਈਮ ਵਾਸਤੇ ਕੋਈ ਤੁਸੀਂ ਆਪਣਾ ਨੁਸਖਾ ਤਿਆਰ ਕਰ ਰਹੇ ਹੋ, ਕੋਈ ਨੁਸਖਾ ਦੇ ਰਹੇ ਹੋ ਪੇਸ਼ੈਂਟ ਨੂੰ ਤਿੰਨ ਮਹੀਨੇ ਦਾ, ਚਾਰ ਮਹੀਨੇ ਦਾ, ਤਾਂ ਉੱਥੇ ਇਹ ਗੋਲੀ ਬਹੁਤ ਨਾਲ ਲਗਾ ਕੇ ਬਹੁਤ ਵਧੀਆ ਰਿਜ਼ਲਟ ਦਿੰਦੀ ਹੈ। ਤੇ ਇਸ ਗੋਲੀ ਨੂੰ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਇਸ ਦੀਆਂ ਦੋ ਪੈਕਿੰਗਾਂ ਅਵੇਲੇਬਲ ਹੈ। ਦਸ ਟੈਬਲੇਟ ਗੋਲੀ ਵੀ ਹੈਗੀ ਹੈ ਔਰ ਪੰਜ ਸੌ ਗੋਲੀ ਦਾ ਜਾਰ ਵੀ ਹੈਗਾ। ਅਗਰ ਕਿਸੇ ਵੀ ਵੈਦ ਹਕੀਮ ਨੂੰ ਇਸ ਦੀ ਰਿਕੁਆਇਰਮੈਂਟ ਹੋਵੇ ਤਾਂ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਮੰਗਵਾ ਸਕਦੇ ਹੋ। ਪੂਰੇ ਪੰਜਾਬ ਦੇ ਵਿੱਚ ਸਾਡੀ ਡਿਲੀਵਰੀ ਫ੍ਰੀ ਰਹੇਗੀ ਔਰ ਵੈਦ ਹਕੀਮ ਡਾਕਟਰਸ ਲਈ ਸਪੈਸ਼ਲ ਡਿਸਕਾਊਂਟ ਰਹੇਗਾ। ਤਾਂ।